ਵੱਡਾ ਹਲਕਾ ਹੈ, ਇਹਦੇ ਵਿੱਚ ਤਗੜਾ ਹੀ ਬੰਦਾ ਚਾਹੀਦਾ ਸੀ। ਹਲਕੇ ਦੀ ਨੁਹਾਰ ਬਦਲਣ ਵਾਸਤੇ ਡਿੰਪਾ ਜੀ ਵਰਗਾ ਹੀ ਜਿਹੜਾ ਲੋਕਾਂ 'ਚ। ਅੱਜ ਆਪ ਸਰਕਾਰ ਦੀ ਗੱਲ ਕਰੀਏ, ਪੱਤਰਕਾਰ ਭਾਈਜਾਨ ਹੀ ਬੈਠੇ, ਜਿਹਦੇ ਬਾਰੇ ਜਿੰਨਾ ਵੀ ਕਹੀਏ ਓਨਾ ਹੀ ਥੋੜ੍ਹਾ। ਦੂਜੇ ਭਾਈ ਹੋਰੀਂ ਆ, ਤਗੜੇ ਤਗੜੇ ਕੂੜੇ ਦੇ ਕੂੜਾ, ਇਹਨਾਂ ਕੋਲ ਗੱਡੀਆਂ ਵੀ ਨਹੀਂ ਹੈਗੀਆਂ। ਸੋ ਐਸੀ ਸਮਾਂ ਲਿਆਤਾ ਕਿ ਲੋਕ 2.5 ਸਾਲਾਂ 'ਚ ਹੀ ਇਹਨਾਂ ਕੋਲ ਦੁਖੀ ਹੋ ਗਏ ਨੇ। ਲੋਕ ਚਾਹੁੰਦੇ ਆ ਕਿ ਅਗਰ ਇਹ 2.5 ਸਾਲ ਹੋਰ ਕੱਟ ਗਏ, ਵਾਸੀਆਂ ਦਾ ਘਰ ਘਰ ਨਸ਼ਾ ਪਹੁੰਚਾ ਦੇ। ਤੇ ਗਲੀਆਂ ਦੇ ਮੋੜਾਂ ਤੇ ਨੌਜਵਾਨ ਜਿਹੜੇ ਮੁੰਡੇ ਆ, ਉਹ ਨਸ਼ੇ ਨਾਲ ਜਦੋਂ ਰੱਜੇ ਪਏ ਮਿਲਦੇ ਆ ਤੇ ਮਨ ਨੂੰ ਬੜਾ ਦੁੱਖ ਹੁੰਦਾ। ਸੋ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਰਾਣਾ ਜੀ, ਹਲਕੇ ਦਾ ਨੌਜਵਾਨ ਜਿਹੜਾ ਬਬਲੂ ਆ।
ਇੱਥੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਤ ਸਾਥੀਓ, ਮੈਂ ਧੰਨਵਾਦੀ ਹਾਂ ਆਪਣੇ ਛੋਟੇ ਵੀਰ ਜਤਿੰਦਰ ਰਾਣਾ ਜੀ, ਵੱਡੇ ਵੀਰ ਤੇ ਅੱਜ ਸਾਡਾ ਬੱਬਲ ਵੀਰ ਭਾਟੀਆ ਜੀ ਵੀ ਇੱਥੇ ਬਿਰਾਜਮਾਨ ਨੇ। ਮੈਂ ਕਿਸੇ ਦਾ ਨਾਮ ਨਾ ਲੈ ਸਕਿਆ। ਅੰਮ੍ਰਿਤਪਾਲ ਜੀ ਬੜੇ ਮਿਹਨਤੀ ਤੇ ਦਿਆਨਤਦਾਰ ਲੋਕ ਨੇ। ਮੇਰੇ ਭਰਾਓ, ਅੱਜ ਲੋੜ ਆ ਪੰਜਾਬ ਵਾਲਿਆਂ ਨੂੰ ਆਪਣੀ ਨਸਲ ਸਾਂਭਣ ਦੀ, ਆਪਣੀ ਫਸਲ ਸਾਂਭਣ ਦੀ, ਆਪਣਾ ਵਿਰਸਾ ਸਾਂਭਣ ਦੀ, ਆਪਣੀ ਇਹ ਧਰਤ ਮਾਂ ਸਾਂਭਣ ਦੀ। ਅੱਜ ਪੰਜਾਬ ਤੇ ਬਹੁਪੱਖੀ ਹਮਲੇ ਹੋ ਰਹੇ ਨੇ। ਇਹ ਪੰਜਾਬੀਆਂ ਦੀ ਸਭ ਤੋਂ ਵੱਡੀ ਮੁਸ਼ਕਲ ਕੀ? ਸਭ ਤੋਂ ਵੱਡੀ ਮੁਸ਼ਕਲ ਲੀਡਰਸ਼ਿਪ ਆ, ਉਹਦੇ ਵਿੱਚ ਦੂਰ ਅੰਦੇਸ਼ੀ ਦੀ ਅਣਹੋਂਦ। ਮੇਰੇ ਸਾਥੀਓ, ਪਹਿਲ ਜਿਹੜੀ ਉਹ ਨਿੱਜ ਪੰਜਾਬ ਦੇ ਲੋਕ ਹੋਣ ਤੇ ਇਹੋ ਜਿਹੇ ਸਾਥੀ ਜਿਹੜੇ ਅੱਜ ਸਾਡੇ ਨਾਲ ਆ ਰਹੇ ਆ, ਇਹੋ ਜਿਹੇ ਲੋਕਾਂ ਕੋਸ਼ਿਸ਼ ਹੈ ਕਿ ਅਸੀਂ ਚੰਗੇ ਜੋ ਨੌਜਵਾਨ ਨੇ, ਚੰਗੇ ਜੋ ਪਰਿਵਾਰ ਨੇ, ਚੰਗੇ ਜੋ ਕੰਮ ਕਰਨ ਵਾਲੇ ਵੀਰ ਨੇ, ਜਿਨ੍ਹਾਂ ਦਾ ਦਿਲੋਂ ਜਿਹੜਾ ਵਾ ਲੋਕ ਸੇਵਾ ਵੱਲ ਜਿਨ੍ਹਾਂ ਦਾ ਧਿਆਨ ਆ, ਉਹਨਾਂ ਨੂੰ ਪਾਰਟੀ ਨਾਲ ਜੋੜਿਆ ਜਾਵੇ। ਇਸ ਧਰਮ ਦੇ ਵਿੱਚ ਜਿੰਨੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਨੂੰ ਆਪਾਂ ਫਰੰਟਲ ਆਰਗੇਨਾਈਜੇਸ਼ਨ ਕਹਿ ਦਿੰਦੇ ਆ, ਸੈੱਲ ਕਹਿ ਦਿੰਦੇ ਆ, ਉਹਨਾਂ ਦੇ ਰਾਹੀਂ ਉਹਨਾਂ ਲੋਕਾਂ ਨੂੰ ਨਾਲ ਜੋੜਿਆ ਜਾ ਰਿਹਾ ਹੈ। ਇਸ 'ਚ ਅੱਜ ਅਸੀਂ ਬੱਬੂ ਜੀ ਨੂੰ, ਸਹਿਜ ਜੀ ਨੂੰ, ਨਿਸ਼ਾਨ ਜੀ ਨੂੰ, ਇਹਨਾਂ ਸਾਰਿਆਂ ਨੂੰ ਜਿਹੜਾ ਅੱਜ ਪਾਰਟੀ ਦੇ ਕਿਸਾਨ ਸੈੱਲ ਦਾ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ। ਸਾਡੇ ਰਾਣਾ ਜੀ ਜਿਹੜੇ ਪ੍ਰਧਾਨ ਨੇ ਜ਼ਿਲ੍ਹਾ ਕਿਸਾਨ ਸੈੱਲ ਦੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਮੁਹਿੰਮ ਹੈ ਚੱਲੀ, ਅੱਗੇ ਤੁਰੀ ਜਾਊਗੀ। ਹੋਰ ਜਿਹੜੇ ਸਾਥੀ ਆ ਲੋਕਾਂ, ਉਹਨਾਂ ਨੂੰ ਨਾਲ ਜੋੜਿਆ ਜਾ ਸਕੇ, ਪਾਰਟੀ ਦੀਆਂ ਨੀਤੀਆਂ ਜਿਹੜੀਆਂ ਵਾ ਉਹ ਘਰ ਘਰ ਪਹੁੰਚਾਈਆਂ ਜਾਣ ਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਉਹਨਾਂ ਦੇ ਨਾਲ ਖੜਿਆ ਜਾਏ।
ਸਰ, ਇੱਕ ਤੁਸੀਂ ਐਮਪੀ ਵੀ ਰਹੇ ਹੋ, ਇੱਕ ਐਮਪੀ ਦੇ ਚਲੋ ਵਜੋਂ ਤੁਸੀਂ ਕਾਫੀ ਸਵਾਲ ਵੀ ਚੁੱਕੇ ਨੇ ਸੰਸਦ ਵਿੱਚ, ਪਰ ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਸਰਕਾਰ ਦੇ ਅਜਿਹੇ ਕਿਹੜੇ ਕੰਮ ਨੇ ਜਿਹੜੇ ਕਿ ਵਾਅਦੇ ਕੀਤੇ ਤੇ ਹੁਣ ਤੱਕ ਉਹ ਬਿਲਕੁਲ ਵੀ ਪੂਰੇ ਨਹੀਂ ਹੋ ਸਕੇ, ਲੋਕ ਜਿਹੜੇ ਨੇ ਤੰਗ ਨੇ?
ਵੇਖੋ, ਗੱਲ ਇਹ ਆ, ਪੰਜਾਬ ਸਰਕਾਰ ਤੇ ਚੁਟਕਲਿਆਂ ਤੇ ਮਜ਼ਾਕ ਦੀ ਸਰਕਾਰ ਬਣ ਕੇ ਰਹਿ ਗਈ। ਵੇਖੋ, ਇਹਨਾਂ ਦਾ ਐਡਮਿਨਿਸਟ੍ਰੇਸ਼ਨ ਵੱਲ ਧਿਆਨ ਨਹੀਂ। ਅੱਜ ਕੀ ਬਣ ਰਿਹਾ, ਹਰ ਗਲੀ ਗਲੀ, ਕੂਚੇ ਕੂਚੇ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਆ, ਲੋਕਾਂ ਦੇ ਘਰਾਂ 'ਚ ਵੜ ਵੜ ਗੋਲੀਆਂ ਮਾਰੀਆਂ ਜਾ ਰਹੀਆਂ। ਪੁਲਿਸ ਤੇ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਮੁੱਕ ਗਈ। ਇੱਥੋਂ ਤੱਕ ਆ ਜਿਹੜੀਆਂ ਪੰਚਾਇਤ ਇਲੈਕਸ਼ਨਾਂ ਹੋ ਰਹੀਆਂ ਵਾ, ਇਹਦੇ ਵਿੱਚ ਅੰਨ੍ਹੀ ਧਾਂਦਲੀ ਪਾਈ ਗਈ ਆ। ਇੱਥੋਂ ਤੱਕ ਜਿਵੇਂ ਆਪਣੇ ਈਸਟ ਦਾ ਹੀ ਇੱਕ ਪਿੰਡ ਆ ਮੂਧਲ, ਉੱਥੇ ਚਾਰ ਬੂਥ ਨੇ, ਇੱਕ ਬੂਥ ਹੀ ਉਡਾ ਦਿੱਤਾ ਗਿਆ 900 ਤੋਂ ਵੱਧ ਵੋਟ ਦਾ। ਇੱਦਾਂ ਇਲੈਕਸ਼ਨਾਂ ਨਹੀਂ ਹੁੰਦੀਆਂ। ਇਹ ਮਸਲਾ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨਾਲ ਹੀ ਚੁੱਕਿਆ। ਇੱਦਾਂ ਹੀ ਆ ਨਾਲ ਪਿੰਡ ਸਰਜਾ ਪੈਂਦਾ, ਉੱਥੇ ਅਜੇ ਤੱਕ ਵੋਟਰ ਲਿਸਟ ਹੀ ਨਹੀਂ ਪ੍ਰੋਵਾਈਡ ਕੀਤੀ ਗਈ। ਆਪ ਦੇ ਜਿਹੜੇ ਐਮਐਲਏ ਨੇ ਉਹ ਬੀਡੀਓ ਨੂੰ ਜਿਹੜਾ ਵਾ ਅਗਵਾ ਕਰਕੇ ਆਪਣੇ ਟਿਕਾਣਿਆਂ ਤੇ ਬੈਠੇ ਆ। ਮਤਲਬ ਇੱਕ ਅਪਾਹਜ ਹੋ ਚੁੱਕੀ ਆ ਪ੍ਰਸ਼ਾਸਨ ਜਿਹੜਾ ਵਾ। ਮੈਂ ਇਹਨਾਂ ਅਫਸਰਾਂ ਨੂੰ ਇਹ ਜ਼ਰੂਰ ਕਹੂੰਗਾ ਵੀ ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਸੱਚਾਈ ਦੇ ਉੱਤੇ ਖੜੋ। ਤੁਹਾਡਾ ਇਹ ਮੈਂਡੇਟ ਆ ਕਿ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਓ, ਨਾ ਕਿ ਇਸ ਚੋਰ ਤੇ ਲੁਟੇਰੇਪਨ ਦਾ ਆਪ ਜਿਹੜੇ ਆ ਭਾਗੀਦਾਰ ਬਣੋ। ਇਹਨਾਂ ਅਫਸਰਾਂ ਨੂੰ ਜਿਹੜਾ ਵਾ, ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਜਿਹੜੀ ਸਜ਼ਾ ਭੁਗਤਣੀ ਪਏਗੀ। ਅਸੀਂ ਹਰ ਲੈਵਲ ਦੇ ਉੱਤੇ, ਮੈਂ ਹਰ ਇਨਸੀਡੈਂਟ ਜਿਹੜਾ ਵਾ ਉਹ State Election Commissioner, Chief Secretary, DC, Home Secretary ਦੇ ਨਿਗਾਹ 'ਚ ਲੈ ਕੇ ਆ ਰਿਹਾ, ਡੀਜੀਪੀ ਦੀ ਨਿਗਾਹ 'ਚ ਲੈ ਕੇ ਆ ਰਿਹਾ ਤੇ ਅਸੀਂ ਇਸ ਦਾ ਜਿਹੜਾ ਵਾ ਕਾਨੂੰਨਨ ਜਿਹੜਾ ਵਾ ਇਹਨਾਂ ਦੇ ਖਿਲਾਫ ਪ੍ਰੋਸੀਡ ਵੀ ਕਰਾਂਗੇ।
ਪ੍ਰਧਾਨ ਜੀ, 2027 ਦੀ ਚੋਣਾਂ ਤੇ ਪੰਚਾਇਤੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਪੰਚਾਇਤੀ ਚੋਣਾਂ ਤੇ 27 ਦੀਆਂ ਚੋਣਾਂ ਦਾ ਬਹੁਤ ਫਰਕ ਆ। ਤੁਸੀਂ ਇਹਨੂੰ ਐਮਪੀ ਦੀਆਂ ਚੋਣਾਂ ਨਾਲ ਇਕੁਏਟ ਕਰ ਸਕਦੇ ਹੋ। ਐਮਪੀ ਦੀਆਂ ਚੋਣਾਂ 'ਚ ਤੁਸੀਂ ਇਹ ਵੇਖ ਲਓ ਵੀ ਇੰਨੀ ਚਾਹੇ ਮੋਦੀ ਸਰਕਾਰ ਦੀ ਈਡੀ, ਉਹਨਾਂ ਦੀ ਇਨਕਮ ਟੈਕਸ, ਉਹਨਾਂ ਦੀ ਸੀਬੀਆਈ, ਲੋਕਾਂ ਨਾਲ ਧੱਕਾਕਾਰੀ, ਉਧਰੋਂ ਵਿਜੀਲੈਂਸ ਤੇ ਸਾਰਾ ਜਿਹੜਾ ਤਾਣਾ ਬਾਣਾ ਉਹ ਸਟੇਟ ਗਵਰਨਮੈਂਟ ਦੀ ਮਦਦ ਕਰ ਰਿਹਾ। ਫਿਰ ਵੀ ਕਾਂਗਰਸ ਨੇ 8 ਸੀਟਾਂ ਜਿੱਤੀਆਂ ਵਾ। ਮੈਂ ਚੰਡੀਗੜ੍ਹ ਨੂੰ ਪੰਜਾਬ ਦਾ ਹਿੱਸਾ ਹੀ ਗਿਣਦਾ ਕਿ 8 ਸੀਟਾਂ ਜਿਹੜੀਆਂ ਜਿੱਤੀਆਂ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਅਗਲੀ ਸਰਕਾਰ ਬਹੁਤ ਵੱਡੀ ਬਹੁਮਤ ਨਾਲ ਬਣਾਏਗੀ ਤੇ ਆਮ ਆਦਮੀ ਪਾਰਟੀ ਨੂੰ ਜੇ 2-4 ਸੀਟਾਂ ਵੀ ਮਿਲ ਜਾਣ, ਮੈਂ ਸਮਝੂ ਬੜੀ ਵੱਡੀ ਗੱਲ ਆ। ਇਹਨਾਂ ਦਾ ਪੂਰਨ ਸਫਾਇਆ ਹੋਣ ਜਾ ਰਿਹਾ।
ਸਰ, ਬੜਾ ਰੇੜਕਾ ਪਿਆ ਦਿੱਲੀ, ਕੇਜਰੀਵਾਲ ਨੇ ਆਪਣੀ ਕੁਰਸੀ ਛੱਡਤੀ ਹੈ, ਹੁਣ ਪੰਜਾਬ ਦੇ ਮੁੱਖ ਮੰਤਰੀ ਬਦਲਣ ਦੀ ਗੱਲ ਕਹੀ ਜਾ ਰਹੀ ਹੈ।
ਪਹਿਲਾਂ ਤਾਂ
ਭਗਵੰਤ ਮਾਨ ਸਾਹਿਬ ਹਸਪੀਟਲ 'ਚ ਨੇ, ਕੀ
ਪਹਿਲਾਂ ਤਾਂ ਮੈਂ ਮਾਨ ਸਾਹਿਬ ਨੂੰ ਦੀ ਸਿਹਤਯਾਬੀ ਲਈ ਦੁਆ ਕਰਦਾ। ਦੂਸਰਾ ਵੀਰੋ, ਇਹ ਆਪਾਂ ਇੱਕ ਨਾ ਨਿੱਕੇ ਨਿਆਣੇ ਮਿਊਜ਼ੀਕਲ ਚੇਅਰ ਦੀ ਗੇਮ ਖੇਡਦੇ ਹੁੰਦੇ, ਇੱਥੇ ਹੁਣ ਗੇਮ ਮਿਊਜ਼ੀਕਲ ਗੇਮ ਚੱਲੀ ਆ। ਰੋਜ਼ ਹੀ ਨਵਾਂ ਨਾਂ ਆ ਜਾਂਦਾ, ਕਦੀ ਰਾਘਵ ਚੱਢਾ ਜੀ ਦਾ, ਕਦੀ ਸੰਧਵਾਂ ਜੀ ਦਾ, ਕਦੀ ਹਰਪਾਲ ਚੀਮਾ ਜੀ ਦਾ, ਕਦੀ ਬਲਜਿੰਦਰ ਕੌਰ ਜੀ ਦਾ। ਇਹ ਕਿਸੇ ਨੂੰ ਨਹੀਂ ਪਤਾ ਇਹ ਧੂੜ ਦੇ ਵਿੱਚ ਜਿਹੜਾ ਵਾ ਉਹ ਬੱਕਰਾ ਭੱਜਾ ਫਿਰਦਾ ਵਾ, ਕਿਹੜੇ ਪਾਸੇ ਨੂੰ ਜਾ ਰਿਹਾ। ਇਹ ਭੰਬਲ ਭੂਸੇ ਚੋਂ ਲੋਕਾਂ ਨੂੰ, ਪੰਜਾਬ ਨੂੰ ਬਾਹਰ ਕੱਢ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਤਿੰਦਰ ਰਾਣਾ ਜੀ, ਮੈਂ ਅੰਮ੍ਰਿਤਸਰ ਤੋਂ ਕਿਸਾਨ ਸੈੱਲ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ ਜੀ। ਹਾਈ ਕਮਾਂਡ ਸਾਡੇ AICC ਦੇ, ਆਲ ਇੰਡੀਆ ਦੇ ਕਾਂਗਰਸ ਕਮੇਟੀ ਕਾਂਗਰਸ ਸੈੱਲ ਦੇ ਸਾਡੇ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਨੇ ਕਿਰਨਪ੍ਰੀਤ ਸੰਧੂ ਮਿੱਠਾ ਜੀ। ਉਹਨਾਂ ਦੇ ਅਗਵਾਈ ਹੇਠ ਮੈਨੂੰ ਉਹਨਾਂ ਨੇ ਅੰਮ੍ਰਿਤਸਰ ਦਾ ਬਣਾਇਆ ਜੀ ਪ੍ਰੈਜ਼ੀਡੈਂਟ। ਮੈਂ ਉਸ ਤੋਂ ਬਾਅਦ ਆਪਣੀ ਟੀਮ ਨੂੰ ਵੱਡਿਆਂ ਕਰਦਿਆਂ ਹੋਇਆ ਜੀ, ਇਹਨਾਂ ਦੇ ਅੰਡਰ 8 ਜਨਰਲ ਸੈਕਟਰੀ, 16 ਸੈਕਟਰੀ ਔਰ 18 ਵਾਰਡ ਪ੍ਰਧਾਨ ਆਉਣਗੇ ਜੀ। ਮੈਂ ਬਹੁਤ ਹੀ ਵਧੀਆ ਅਹੁਦਾ ਦੇ ਨਾਲ ਇਹਨਾਂ ਨੂੰ ਹਾਈ ਕਮਾਂਡ ਨੇ ਨਵਾਜਿਆ। ਮੈਂ ਆਸ ਕਰਾਂਗਾ ਕਿ ਮੇਰਾ ਵੀਰ ਚੜ੍ਹਦੀ ਕਲਾ ਦੇ ਵਿੱਚ ਇਸ ਤਰ੍ਹਾਂ ਹੀ ਕੰਮ ਕਰਦਾ ਰਹੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ 27 ਦੀਆਂ ਇਲੈਕਸ਼ਨਾਂ ਦੇ ਵਿੱਚ ਈਸਟ ਹਲਕੇ ਦੇ ਵਿੱਚੋਂ ਸਾਡੇ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਨੂੰ ਰਾਹੁਲ ਗਾਂਧੀ ਜੀ ਨੇ, ਹਾਈ ਕਮਾਂਡ ਜੀ ਨੇ, ਰਾਜ ਸਾਡੇ
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਮੇਰਾ ਨਾਮ ਹਰਮਨਪਾਲ ਸਿੰਘ, ਮੈਂ ਈਸਟ ਹਲਕੇ ਦਾ ਕਾਂਗਰਸ ਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਜੀ। ਜਤਿੰਦਰ ਭਾਜੀ ਤੇ ਡਿੰਪਾ ਭਾਜੀ ਦੀ ਤਹਿ ਦਿਲੋਂ ਨਾਲ ਜਿਹੜਾ ਮੈਨੂੰ ਅਹੁਦਾ ਦਿੱਤਾ ਗਿਆ, ਉਹ ਅਹੁਦੇ ਨੂੰ ਮੈਂ ਤਨਦੇਹੀ ਨਾਲ, ਇਮਾਨਦਾਰੀ ਨਾਲ, ਹਰ ਤਰ੍ਹਾਂ ਨਾਲ ਨਿਭਾਵਾਂਗਾ ਔਰ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਕਾਂਗਰਸ ਨੂੰ ਉੱਤੇ ਚੁੱਕ ਕੇ ਖੜੀਏ ਔਰ 2027 'ਚ 101% ਸਾਡੀ ਸਰਕਾਰ ਆਵੇ ਔਰ ਅਸੀਂ ਆਪਣੇ ਨਵੇਂ ਨਵੇਂ ਬੰਦੇ ਨਵੇਂ ਚਿਹਰੇ ਵਿੱਚ ਲੈ ਕੇ ਆਈਏ, ਜਿਹਦੇ ਨਾਲ ਸਾਰਿਆਂ ਦਾ ਮਨੋਬਲ ਵਧੇ। ਔਰ ਅੱਜ ਇਸ ਅੰਮ੍ਰਿਤਸਰ ਈਸਟ ਹਲਕੇ 'ਤੇ ਮੈਨੂੰ ਪ੍ਰਧਾਨ ਨਾਲ ਨਵਾਜਿਆ ਗਿਆ, ਨਾਲ ਇੱਕ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ, ਨਾਲ ਇੱਕ ਜਨਰਲ ਸੈਕਟਰੀ ਬਣਾਇਆ ਗਿਆ ਔਰ ਇੱਕ ਨਵੀਂ ਟੀਮ ਖੜ੍ਹੀ ਕੀਤੀ ਗਈ ਹੈ। ਮੈਂ ਉਸ ਨਵੀਂ ਟੀਮ ਦਾ ਆਪਣੇ ਨਾਲ ਜੋੜ ਕੇ ਸਾਰੇ ਪਾਸੇ, ਸਾਰੇ ਈਸਟ ਹਲਕੇ ਦਾ ਜੋ ਰੁਕੇ ਕੰਮ ਜਾਂ ਜੋ ਮੇਰੇ ਹੱਥ 'ਚ ਜੋ ਕੁਝ ਹੋਏਗਾ, ਮੈਂ ਸਾਰਿਆਂ ਦਾ ਭਲਾ ਕਰਾਂਗਾ ਔਰ ਕੰਮ ਕਰਾਵਾਂਗਾ।
ਇਲਾਕਾ ਨਿਵਾਸੀਆਂ ਦਾ ਕਿੰਨਾ ਕੁ ਪਿਆਰ ਤੇ ਸਾਥ ਮਿਲਦਾ?
ਤੁਸੀਂ ਅੱਜ ਇਕੱਠ ਵੇਖ ਹੀ ਲਿਆ ਜੀ, ਇਲਾਕਾ ਨਿਵਾਸੀ ਬਹੁਤ ਸਾਥ ਆਏ ਨੇ। ਮੈਂ ਥੋੜ੍ਹਾ ਬਹੁਤਾ ਕੰਮ ਬਗੈਰ ਕਿਸੇ ਚੀਜ਼ ਤੋਂ ਆਪਣੀ ਚਲਾਉਂਦਾ ਸੀਗਾ, ਪਰ ਅੱਜ ਮੇਰੇ 'ਤੇ ਇੱਕ ਤਮਗਾ ਲੱਗ ਗਿਆ, ਮੈਨੂੰ ਇੱਕ ਅਹੁਦਾ ਮਿਲ ਗਿਆ, ਜਿਹਦੇ ਨਾਲ ਮੈਂ ਹੋਰ ਵਧੀਆ ਕੰਮ ਸਾਰੇ ਲੋਕਾਂ ਦਾ ਭਲਾ ਕਰਾਂਗਾ।
ਇਸ ਹਲਕੇ ਦੇ ਕਿਹੜੇ ਕਿਹੜੇ ਕੰਮ ਨੇ ਮੁੱਖ ਤੌਰ ਤੇ ਜਿਹੜੇ ਕਿ ਪੈਂਡਿੰਗ ਤੁਹਾਨੂੰ ਲੱਗਦੇ ਆ ਵੀ ਤੁਸੀਂ ਕਰਾਓਗੇ ਜਾਂ ਉਹਦੇ ਵਿੱਚ ਲੜ ਕੇ ਕਰਾਏ ਜਾ ਸਕਦੇ ਨੇ, ਜਿਹੜੇ ਨਹੀਂ ਹੋਏ?
ਇੱਕ ਈਸਟ ਹਲਕੇ ਦਾ ਕੰਮ ਜੀ ਕੱਲ੍ਹ ਹੀ ਨਵਾਂ ਸ਼ੁਰੂ ਹੋਇਆ ਜੀ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਏਜੰਸੀਆਂ ਨਵੀਆਂ ਆਈਆਂ ਇੱਥੇ ਸਾਰੀਆਂ, ਸਭ ਦੀਆਂ ਗੱਡੀਆਂ ਟਰਾਇਲ ਇੱਥੇ ਆਉਂਦੀਆਂ।
ਏਜੰਸੀਆਂ ਕਿਹੜੀ, ਗੱਡੀ ਦੀਆਂ?
ਹਾਂਜੀ, ਟਾਟਾ ਦੀ, ਮਹਿੰਦਰਾ ਦੀ, ਸਾਰਿਆਂ ਦੀ ਟਰਾਇਲ ਗੱਡੀਆਂ ਇੱਥੇ ਆਉਂਦੀਆਂ। ਪਿਛਲੇ 6 ਮਹੀਨਿਆਂ 'ਚ ਪੰਜ ਐਕਸੀਡੈਂਟ ਹੋ ਗਏ ਇਸੇ ਚੌਂਕਾਂ 'ਚ। ਇੱਕ ਕੱਲ੍ਹ ਡਾਕਟਰ ਦਾ ਹੋਇਆ। ਅਸੀਂ ਪਹਿਲੇ ਤੇ ਡਿੰਪਾ ਜੀ ਨੂੰ ਕਹਿ ਕੇ, ਰਾਣਾ ਜੀ ਨੂੰ ਕਹਿ ਕੇ ਡੀਸੀ ਸਾਹਿਬ ਨੂੰ ਚਿੱਠੀ ਦਈਏ ਇੱਕ ਵੀ ਇੱਥੇ ਗੱਡੀਆਂ ਦੀਆਂ ਟਰਾਈਆਂ ਬੰਦ ਕਰਾਈਆਂ ਜਾਣ, ਕਿਉਂਕਿ ਗੱਡੀ ਇੱਥੇ ਟਰਾਈ ਕਰਦੇ 100 ਦੀ ਸਪੀਡ ਤੇ ਕੋਈ ਨਾਰਮਲ ਕੋਈ ਬੱਚਾ ਜਾ ਰਿਹਾ, ਕੁਛ ਜਾ ਰਿਹਾ, ਉਹਦੇ ਨਾਲ ਐਕਸੀਡੈਂਟ ਹੋ ਰਿਹਾ। ਪਹਿਲਾਂ ਤਾਂ ਇਹ ਪੁਆਇੰਟ ਆ ਰਿਹਾ ਜੀ। ਦੂਜਾ ਇਹ ਜੀ, ਜਦੋਂ ਅਸੀਂ ਇੱਥੇ ਵੇਖਦੇ ਹਾਂ ਅਲਫਾ 1 ਤੋਂ ਅੱਗੇ ਲੈ ਕੇ ਤਾਰਾਂ ਵਾਲੇ ਪੁਲ ਤੱਕ ਕਦੀ BRTC 'ਚ ਵੜ ਜਾਂਦੇ ਆ, ਕਦੀ ਕਿਤੇ ਪਾਸੇ ਚਲੇ ਜਾਂਦੇ ਆ, ਸਾਰੇ ਪਾਸੇ ਜਾਮ ਲੱਗਾ ਹੁੰਦਾ। ਅੱਜ ਇਹਨਾਂ ਨੂੰ ਆਉਣ ਤੇ ਪੌਣਾ ਘੰਟਾ ਲੱਗ ਗਿਆ।
ਪੌਣਾ ਘੰਟਾ ਲੱਗ ਗਿਆ।
ਮਤਲਬ ਕੋਈ ਵਿਉਂਤ ਨਹੀਂ ਹੈ, ਕੋਈ ਟ੍ਰੈਫਿਕ ਦੀ ਵਿਉਂਤ ਨਹੀਂ ਹੈ। ਕਦੀ BRTC ਦਾ ਖੋਲ੍ਹ ਦਿੰਦੇ ਆ, ਕਿਸੇ ਨੂੰ ਭੁਲੇਖਾ ਲੱਗ ਜਾਂਦਾ, ਕੋਈ ਉਧਰੋਂ BRTC 'ਚ ਰੋਂਗ ਸਾਈਡ ਆ ਰਿਹਾ।
ਸਹੀ ਗੱਲ ਹੈ।
ਟ੍ਰੈਫਿਕ ਦਾ ਮੁੱਦਾ ਬਹੁਤ ਖੜ੍ਹਾ ਹੋਇਆ ਜੀ ਇੱਧਰ।
ਤੇ ਇਹਦਾ ਤੁਹਾਨੂੰ ਲੱਗਦਾ ਵੀ ਅੰਡਰਪਾਸ ਬਣਨਾ ਚਾਹੀਦਾ ਜਿਹਦੇ ਨਾਲ ਕਿ ਅੰਦਰ ਆਉਣ ਵਾਲਿਆਂ ਨੂੰ ਪਰੇਸ਼ਾਨੀ ਨਾ ਹੋਵੇ?
ਬਿਲਕੁਲ ਬਣਨਾ ਚਾਹੀਦਾ ਜੀ, ਪਰ ਸਰਕਾਰ ਕੁਛ ਕਰੇ ਤੇ ਤਾਂ ਨਾ, ਸਰਕਾਰ ਕਰ ਕੁਛ ਨਹੀਂ ਰਹੀ।
ਨਹੀਂ, ਤੁਸੀਂ ਕੀ ਸੰਘਰਸ਼ ਕਰੋਗੇ ਇਹਦੇ?
ਸੰਘਰਸ਼ ਕਰਾਂਗੇ ਜੀ, ਆਪਣੇ ਰਾਣੇ ਭਾਜੀ ਨਾਲ, ਸਾਰੇ ਡਿੰਪੇ ਭਾਜੀ ਨਾਲ ਮਿਲ ਕੇ ਕੋਈ ਇਹਦੀ ਵਿਉਂਤ ਬਣਾਵਾਂਗੇ, ਕੁਛ ਕਰਾਂਗੇ, ਕੁਛ ਸੋਚਾਂਗੇ ਤੇ ਕੁਛ ਕਰਾਂਗੇ।
ਕੈਬਨਿਟ।